ਜਦੋਂ ਅਸੀਂ ਲੈਂਟਰ ਪਾਉਂਦੇ ਹਾਂ ਤਾਂ ਢੂਲੇ ਦਾ ਬਹੁਤ ਸਾਰਾ ਸਮਾਨ ਲਿਆਂਦਾ ਜਾਂਦਾ ਹੈ ਅਤੇ ਜੋੜਿਆ ਜਾਂਦਾ ਹੈ। ਉਸ ਦੇ ਨਾਲ ਹੀ ਕਈ ਵਾਰੀ ਨਿੱਕੀਆਂ ਨਿੱਕੀਆਂ ਪੱਚਰਾਂ ਦੀ ਵੀ ਲੋੜ ਪੈਂਦੀ ਹੈ ਜਾਂ ਨਿੱਕੇ ਨਿੱਕੇ ਪੱਥਰਾਂ ਦੀ ਲੋੜ ਪੈਂਦੀ ਹੈ, ਨਿੱਕੀਆਂ ਨਿੱਕੀਆਂ ਫੱਟੀਆਂ ਦੀ ਲੋੜ ਪੈਂਦੀ ਹੈ, ਜੋ ਕਿਤੇ ਨਾ ਕਿਤੇ ਕੰਮ ਦਿੰਦੀਆਂ ਹਨ। ਤਾਂ ਹਾਲਾਂਕਿ ਬਾਅਦ ਵਿੱਚ ਉਹ ਪੱਚਰਾਂ, ਉਹ ਫੱਟੀਆਂ, ਨਿੱਕੇ ਨਿੱਕੇ ਟੁਕੜੇ ਜਿਹੜੇ ਉਹ ਕਿਸੇ ਸੁੰਨਸਾਨ ਜਗ੍ਹਾ 'ਤੇ ਸਿੱਟ ਦਿੱਤੇ ਜਾਂਦੇ ਹਨ, ਪਰ ਅਸੀਂ ਕਦੇ ਇਹ ਮਹਿਸੂਸ ਨਹੀਂ ਕੀਤਾ ਕਿ ਉਸ ਲੈਂਟਰ ਦੇ ਵਿੱਚ ਪਾਉਣ ਦੇ ਵਿੱਚ ਉਸ ਕੰਕਰ ਦਾ ਵੀ ਹਿੱਸਾ ਹੈ, ਉਸ ਛੋਟੇ ਜਿਹੇ ਪੱਥਰ ਦਾ ਵੀ ਹਿੱਸਾ ਹੈ, ਉਸ ਛੋਟੀ ਜਿਹੀ ਫੱਟੀ ਦਾ ਵੀ ਹਿੱਸਾ ਹੈ। ਸੋ ਜੇ ਆਪਾਂ ਸਮਾਜ ਦੀ ਗੱਲ ਕਰੀਏ ਤਾਂ ਅੱਜ ਸਮਾਜ ਨੇ ਜੋ ਤਰੱਕੀ ਕੀਤੀ ਹੈ, ਉਹਦੇ ਵਿੱਚ ਮੋਚੀਆਂ ਦਾ ਹਿੱਸਾ ਵੀ ਹੈ, ਉਸਦੇ ਮਜ਼ਦੂਰਾਂ ਦਾ ਹਿੱਸਾ ਵੀ ਹੈ, ਧੋਬੀਆਂ ਦਾ ਹਿੱਸਾ ਵੀ ਹੈ, ਉਹਦੇ 'ਚ ਮਿਸਤਰੀਆਂ ਦਾ ਹਿੱਸਾ ਵੀ ਹੈ। ਔਰ ਇਸੇ ਤਰ੍ਹਾਂ ਹੀ ਇੱਕ ਜੋ ਸਾਡੇ ਪਿੰਡਾਂ ਦੇ ਵਿੱਚ ਆਵਾਜ਼ ਦਿੰਦੇ ਫਿਰਦੇ ਹਨ, ਕੱਟਾ ਵੇਚ ਲਓ, ਮੱਝ ਵੇਚ ਲਓ, ਉਹਨਾਂ ਦਾ ਵੀ ਹਿੱਸਾ ਹੈ। ਹਾਲਾਂਕਿ ਇਹ ਸਾਰੇ ਪਾਤਰ ਜਿਹੜੇ ਨੇ ਉਹ ਉਹਨਾਂ ਰੋੜਿਆਂ ਦੀ ਤਰ੍ਹਾਂ, ਉਹਨਾਂ ਫੱਟੀਆਂ ਦੀ ਤਰ੍ਹਾਂ ਪਿੱਛੇ ਸਿੱਟ ਦਿੱਤੇ ਜਾਂਦੇ ਨੇ, ਇਹਨਾਂ ਨੂੰ ਅਗਲੀ ਕਤਾਰ ਵਿੱਚ ਨਹੀਂ ਆਉਣ ਦਿੱਤਾ ਜਾਂਦਾ। ਪਰ ਜੇ ਅਸੀਂ ਮਹਿਸੂਸ ਕਰੀਏ ਤਾਂ ਸਮਾਜ ਦੀ ਤਰੱਕੀ ਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਰੋਲ ਅਦਾ ਹੈ। ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਗੁਰਦਿਆਲ ਸਿੰਘ ਨੇ ਇੱਕ ਅਣਹੋਏ ਸ਼ਬਦ ਵਰਤਿਆ ਹੈ, ਜਿਹੜਾ ਮੈਨੂੰ ਬਹੁਤ ਟੁੰਬਦਾ ਹੈ। ਇਹ ਪਾਤਰ ਸਾਰੇ ਅਣਹੋਏ ਹੋ ਕੇ ਰਹਿ ਜਾਂਦੇ ਹਨ ਤੇ ਆਓ ਅੱਜ ਆਪਾਂ ਐਸੇ ਹੀ ਪਾਤਰਾਂ ਬਾਰੇ ਗੱਲ ਕਰਦੇ ਹਾਂ।
ਕੱਟਾ ਵੇਚ ਲੋ, ਮੱਝ ਵੇਚ ਲੋ, ਕੱਟਾ ਮੱਝ।
ਨਿੱਕਾ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਹੈ?
ਬੋੜਾ ਜੀ।
ਔਰ ਤੁਹਾਡਾ ਕਿਹੜਾ ਪਿੰਡ ਹੈ ਜੀ?
ਬੋੜਾ ਜੀ।
ਬੋੜਾ। ਨਿੱਕਾ ਸਿੰਘ ਜੀ, ਜਿਸ ਤਰ੍ਹਾਂ ਮੈਂ ਦੇਖਦਾ ਕਿ ਸਮਾਜ ਦੇ ਵਿੱਚ ਤੁਹਾਡਾ ਬਹੁਤ ਹੀ ਅਹਿਮ ਹਿੱਸਾ ਹੈ, ਦੇਸ਼ ਨੂੰ ਤਰੱਕੀ ਵੱਲ ਲਿਜਾਣ ਦਾ ਕਹਿ ਲਓ, ਕਿਉਂਕਿ ਜਿਸ ਤਰ੍ਹਾਂ ਮੱਝਾਂ ਮਤਲਬ ਕੱਟੇ ਦਿੰਦੀਆਂ ਨੇ ਔਰ ਤੁਸੀਂ ਖਰੀਦ ਕੇ ਲੈ ਜਾਂਦੇ ਹੋ, ਮੱਝਾਂ ਲੈ ਜਾਂਦੇ ਹੋ। ਹਾਲਾਂਕਿ ਅੱਗੇ ਚੱਲ ਕੇ ਕਿੱਥੇ ਜਾਂਦੇ ਨੇ ਉਸ ਬਾਰੇ ਨਹੀਂ ਆਪਾਂ ਗੱਲ ਕਰਾਂਗੇ, ਲੇਕਿਨ ਫਿਰ ਵੀ ਇਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੋ ਜਾਂਦੇ। ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਇਹ ਵਪਾਰ ਕਦੋਂ ਤੋਂ ਕਰ ਰਹੇ ਹੋ?
ਇਹ ਵਪਾਰ ਜੀ ਸਾਨੂੰ ਹੋ ਗਏ 6-7 ਸਾਲ।
ਅੱਛਾ, 6-7।
7 ਸਾਲ ਹੋ ਗਏ ਜੀ।
ਅੱਛਾ, 7 ਸਾਲ ਹੋ ਗਏ।
ਸਾਡੇ ਦਾਦੇ ਪੜਦਾਦੇ, ਪਿਓ ਦਾਦੇ ਜੀ ਕੰਮ ਕਰਦੇ ਆਂਦੇ।
ਅੱਛਾ, ਤੁਹਾਡੇ ਦਾਦੇ ਪੜਦਾਦੇ ਇਹ ਕੰਮ ਕਰ ਰਹੇ ਆ ਰਹੇ ਨੇ।
ਕਰਦੇ ਆਂਦੇ ਆ ਜੀ ਅੱਗੇ ਅੱਗੇ।
ਅੱਛਾ ਅੱਛਾ।
ਕੋਈ ਬੱਚਾ ਕਿਤੇ ਲੱਗ ਜਾਂਦਾ, ਕਿਵੇਂ ਹੁਣ ਸਾਡੇ ਵਰਗਾ ਕੋਈ ਪੜ੍ਹਾਈ ਨਹੀਂ ਕਰਦਾ, ਫਿਰ ਇਹ ਕੰਮ ਕਰਦੇ ਆ ਜੀ ਅਸੀਂ।
ਅੱਛਾ ਅੱਛਾ।
ਹਾਂਜੀ।
ਤੇ ਮੈਂ ਸੁਣਿਆ ਜਿਹੜੀ ਇਹ ਮੰਡੀ ਹੈ ਨੰਗਲ, ਇਹ ਕਹਿੰਦੇ ਬਹੁਤ ਉੱਤਰ ਭਾਰਤ ਦੀ ਮਸ਼ਹੂਰ ਮੰਡੀ ਹੈ, ਐਵੇਂ ਗੱਲ ਹੈ?
ਹਾਂਜੀ।
ਵੀ ਉੱਤਰ ਭਾਰਤ ਦੀ ਕਹਿ ਲਈਏ ਤਾਂ ਬਹੁਤ ਹੀ ਮਸ਼ਹੂਰ ਮੰਡੀ ਹੈ।
ਇਹ ਮਸ਼ਹੂਰ ਤਾਂ ਹੋਊਗੀ ਜੀ, ਵਪਾਰੀ ਜ਼ਿਆਦੇ ਨੇ।
ਅੱਛਾ, ਵਪਾਰੀ ਜ਼ਿਆਦੇ ਹੈ।
ਮਾਲ ਦੇ ਸਿਰ ਤੇ, ਵਪਾਰੀ ਦੇ ਸਿਰ ਤੇ ਮਸ਼ਹੂਰ ਮੰਡੀ ਹੋਊਗੀ।
ਇਹ ਤੁਹਾਡੇ ਕੋਲ ਮਾਲ ਲੈਣ ਫਿਰ ਬਾਹਰੋਂ ਵੀ ਆਉਂਦੇ ਆ ਲੋਕ ਜਾਂ ਤੁਸੀਂ ਆਪ ਸਪਲਾਈ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ?
ਇਹ ਜੀ ਅਸੀਂ ਤਾਂ ਪਿੰਡਾਂ ਚੋਂ ਖਰੀਦਦੇ ਹਾਂ।
ਅੱਛਾ।
ਅੱਗੇ ਜੀ ਆਂਦੇ ਆ ਬਾਹਰੋਂ ਵਪਾਰੀ, ਉੱਥੋਂ ਖਰੀਦ ਕੇ ਲੋਡ ਕਰਕੇ ਲੈ ਜਾਂਦੇ।
ਲੈ ਜਾਂਦੇ, ਕਿੱਧਰ ਲੈ ਜਾਂਦੇ ਇਹ?
ਇਹ ਕੋਈ ਦਿੱਲੀ, ਕੋਈ ਡੇਰਾਬੱਸੀ, ਕੋਈ ਕਿਵੇਂ, ਕੋਈ।
ਅੱਛਾ, ਡੇਰਾਬੱਸੀ ਵੀ ਜਾਂਦਾ ਹੈ?
ਹਾਂਜੀ।
ਅੱਛਾ ਅੱਛਾ, ਦਿੱਲੀ ਵੀ ਜਾਂਦਾ ਹੈ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਅੱਗੇ ਨਾਲੋਂ ਮਤਲਬ ਇਹ ਵਪਾਰ ਘਟ ਗਿਆ ਹੈ ਤੁਹਾਡਾ? ਜਿਵੇਂ ਮਤਲਬ ਕਹਿ ਲਓ ਮਾਲ ਘੱਟ ਮਿਲਣ ਲੱਗ ਗਿਆ ਜਾਂ ਓਨਾ ਹੀ ਮਿਲ ਰਿਹਾ ਹਾਲੇ ਵੀ?
ਬਹੁਤ ਕੰਮ ਘੱਟ ਗਿਆ ਜੀ।
ਬਹੁਤ ਕੰਮ ਘੱਟ ਗਿਆ ਹੈ।
2 ਦਿਨਾਂ 'ਚ ਇੱਕ ਕੱਟਾ ਬਣਿਆ।
ਅੱਛਾ, 2 ਦਿਨਾਂ 'ਚ। ਫਿਰ ਤਾਂ ਤੁਹਾਡਾ ਤੇਲ ਵੀ ਨਹੀਂ ਪੂਰਾ ਹੁੰਦਾ ਹੋਣਾ।
ਤੇਲ ਕੀ, ਬਹੁਤ ਖਰਚੇ ਘੱਟ ਗਏ ਜੀ।
ਅੱਛਾ, ਮਤਲਬ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਜਦੋਂ ਮਤਲਬ ਛੋਟੇ ਛੋਟੇ ਹੁੰਦੇ ਸੀ ਉਦੋਂ ਵੀ ਖਰੀਦਣ ਆਇਆ ਕਰਦੇ ਸੀਗੇ, ਗਲੀਆਂ ਦੇ ਵਿੱਚ ਵੰਨ ਸੁਵੰਨੀਆਂ ਆਵਾਜ਼ਾਂ ਮਤਲਬ ਆਇਆ ਕਰਦੀਆਂ ਸੀਗੀਆਂ, ਲੇਕਿਨ ਹੁਣ ਬਹੁਤ ਘੱਟ ਗਈਆਂ ਨੇ, ਕਿਉਂਕਿ ਤੁਹਾਡੇ ਫਿਰ ਮੁੰਡੇ ਜਿਹੜੇ ਬਾਕੀ ਨੇ ਸੱਜਣ ਕਈ ਮਤਲਬ ਪੜ੍ਹ ਲਿਖ ਕੇ ਹੋਰ ਕੰਮ ਕਿੱਤਾ ਕਰਨ ਲੱਗ ਗਏ ਨੇ।
ਕਿੱਤਾ ਜੀ ਹੋਰ ਜਿਹੜੇ ਸਮਝਦਾਰ, ਜਿਵੇਂ ਪੜ੍ਹ ਲਿਖ ਗਿਆ ਬੱਚਾ।
ਨਹੀਂ, ਸਮਝਦਾਰ ਤਾਂ ਤੁਸੀਂ ਵੀ ਹੋ, ਇਹ 'ਚ ਕੋਈ ਦੋ ਰਾਏ ਨਹੀਂ। ਦੇਖੋ
ਕੰਮ 'ਚ ਪਤਾ ਕੀ ਹੈ, ਇਸ ਕੰਮ 'ਚ ਹੁਣ ਜਿਹੜਾ ਨਵਾਂ ਸਾਡੇ ਵਰਗਾ ਪੋਚ ਲੱਗੂਗਾ, ਹਾਂਜੀ, ਉਸ ਨੂੰ ਕੋਈ ਫਾਇਦਾ ਨਹੀਂ ਹੈ।
ਅੱਛਾ, ਫਾਇਦਾ ਨਹੀਂ ਹੈ ਕਿਉਂਕਿ ਮਾਲ ਬਹੁਤ ਘੱਟ ਮਿਲਦਾ ਹੈ।
ਬਹੁਤ ਘੱਟ ਗਿਆ। ਅੱਛਾ। ਹੁਣ ਮੰਨ ਕੇ ਚੱਲੋ ਜਿਹੜੇ ਲਵੇ 15 ਕਿੱਲੇ ਪੈਲੀ ਆ, ਉਹਨੇ ਇੱਕ ਮੈਂਸ ਬੰਨ੍ਹ ਰੱਖੀ ਆ।
ਅੱਛਾ, ਜਿੱਥੇ ਅੱਗੇ ਪੰਜ ਪੰਜ ਛੇ ਛੇ ਹੁੰਦੀਆਂ ਸੀ।
ਛੇ ਛੇ, 10 10, ਅੱਠ ਅੱਠ ਡੰਗਰ।
ਹਾਂਜੀ, ਹਾਂਜੀ।
ਗਰੀਬ ਬੰਦੇ ਲਵੇ ਵੀ ਹੁੰਦੀ ਸੀ। ਅੱਛਾ। ਗਰੀਬ ਬੰਦੇ ਲਵੇ ਤਾਂ ਘਰੇ ਤਾਂ ਕੋਈ ਖੁਰਲੀ ਨਹੀਂ ਹੈਗੀ।
ਹਾਂ, ਇਹ ਵੀ
ਪਸ਼ੂ ਕਿੱਥੋਂ ਆਊਗਾ? ਹਾਂ, ਇਸ ਕਾਰਨ ਨਾ ਤਾਂ ਪੱਠਾ ਨੀਰਾ ਰਿਹਾ ਕੋਈ, ਤੂੜੀ ਵੀ ਇੰਨੀ ਮਹਿੰਗੀ ਹੋ ਗਈ, ਇਸ ਕਾਰਨ ਲੋਕ ਪਿੱਛੇ ਹਟ ਗਏ।
ਨਿੱਕਾ ਸਿੰਘ ਜੀ, ਜਿਸ ਤਰ੍ਹਾਂ ਮੈਂ ਦੇਖ ਰਿਹਾ ਵੀ ਜੇ 20-20 ਕਿੱਲੇ ਵਾਲੇ ਵੀ ਡੋਲੂ ਚੱਕੀ ਫਿਰਦੇ, ਚਲੋ ਨੌਕਰੀਆਂ ਵਾਲਿਆਂ ਦਾ ਚੱਕਣਾ ਹੀ ਚੱਕਣਾ, ਜਾਂ ਗਰੀਬ ਆਦਮੀ ਜਿਹਦੇ ਕੋਲ ਜ਼ਮੀਨ ਨਹੀਂ ਹੈ, ਲੇਕਿਨ 20-20 ਕਿੱਲੇ ਵਾਲੇ ਵੀ ਡੋਲੂ ਚੱਕੀ ਫਿਰਦੇ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਸਹਿਮਤ ਐ ਆ ਜੀ, ਲੋਕ ਮਿਹਨਤ ਕਰਕੇ ਰਾਜੀ ਵੀ ਸਾਨੂੰ ਕੋਈ ਵੱਢ ਨੀਰੇ ਨਾ ਪਾਣੇ ਪੈਣ, ਨਵਾਣੀਆਂ ਨਾ ਪੈਣ। ਸਿੱਧਾ ਅਗਲਾ 50 ਦਾ ਦੁੱਧ ਲੈ ਕੇ ਕਿੱਲੋ ਜੀ, 60 ਦਾ, ਜਿਵੇਂ ਲਾ ਲਓ, ਦੋਧੀ ਤੋਂ ਪਵਾ ਕੇ ਡੋਲੂ ਧੋਣਾ ਹੁੰਦਾ ਅਗਲਿਆਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਲੋਕ ਚਿੱਟੇ ਕੱਪੜਿਆਂ 'ਚ ਜ਼ਿਆਦਾ ਰਹਿਣਾ ਚਾਹੁੰਦੇ ਆ, ਸਫੇਦ ਪੋਸ਼ ਜ਼ਿਆਦਾ ਰਹਿਣਾ ਚਾਹੁੰਦੇ ਆ, ਕਿਉਂਕਿ ਦੇਖੋ ਜੇ ਆਪਾਂ ਮਤਲਬ ਮੱਝਾਂ ਪਾਲਾਂਗੇ ਤਾਂ ਗੋਹਾ ਵੀ ਲੱਗੂਗਾ, ਹਨਾ?
ਸਾਰਾ ਕੁਝ ਹੋਊਗਾ। ਆਹ ਦੇਖੋ ਜੀ, ਅਸੀਂ ਲਿਬੜੇ ਤਿਬੜੇ ਫਿਰਦੇ ਹਾਂ, ਸਾਨੂੰ ਕੋਈ ਇਸ ਚੀਜ਼ ਨਾਲ ਮਤਲਬ ਨਹੀਂ।
ਨਹੀਂ, ਠੀਕ ਹੈ, ਜਿੱਦਾਂ ਦਾ ਕਿੱਤਾ ਹੋਵੇ ਮਤਲਬ, ਹਨਾ?
ਜੀ, ਠੀਕ ਹੈ, ਨਾ ਕੋਈ ਕੱਪੜਿਆਂ ਨਾਲ, ਨਾ ਲੈਣ ਨਾਲ।
ਅੱਛਾ, ਅੱਛਾ।
ਕਮਾ ਕੇ 2 ਰੁਪਏ ਦਿਹਾੜੀ ਪਾ ਕੇ ਲੈ ਕੇ ਜਾਵਾਂਗੇ, ਜੇ ਘਰੇ ਪਰਿਵਾਰ ਖਾਊਗਾ, ਫਿਰ ਆਪਦੀ ਆਤਮਾ ਖੁਸ਼ ਹੁੰਦੀ ਹੈ।
ਬਿਲਕੁਲ, ਬਿਲਕੁਲ, ਬਹੁਤ ਅੱਛੀ ਗੱਲ ਹੈ। ਦੇਖੋ, ਮੈਂ ਤਾਂ ਅੱਗੇ ਕਹਿਣਾ ਕਿ ਸਤਿਕਾਰ, ਕਿਰਤ ਦਾ ਸਤਿਕਾਰ ਕਰਦਾ ਮੈਂ ਤੁਹਾਡੀ ਦਾ, ਇਹ 'ਚ ਕੋਈ ਦੋ ਰਾਏ ਨਹੀਂ। ਮੈਂ ਹੋਰ ਵੀ ਸੱਜਣ ਆਉਂਦੇ ਰਹਿੰਦੇ ਨੇ, ਜਿਵੇਂ ਪਿੰਡ 'ਚ ਫੇਰੀ ਲਾਉਂਦੇ ਆ, ਜਾਂ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਦੇਖੋ, ਸਮਾਜ ਦੇ ਵਿੱਚ ਬਹੁਤ ਹੀ ਵਧੀਆ ਹਿੱਸਾ ਪਾ ਰਹੇ ਨੇ।
ਕੋਈ ਵੀ ਨਹੀਂ ਕਰਦਾ।
ਹਾਂ, ਨਹੀਂ, ਨਹੀਂ,
100 ਚੋਂ ਇੱਕ ਬੰਦਾ ਹੋਊਗਾ ਜਿਹੜਾ ਸਤਿਕਾਰ ਕਰੂਗਾ।
ਹਾਂ, ਨਹੀਂ, ਮੈਂ ਉੱਥੋਂ ਮੁੜ ਕੇ ਆਇਆ, ਮੈਂ ਹਾਲਾਂਕਿ ਘਰੇ ਜਾਣਾ ਸੀਗਾ ਤੇ ਲੇਕਿਨ ਮੈਂ ਆਖਿਆ ਨਹੀਂ, ਇਹਨਾਂ ਸੱਜਣਾਂ ਨੂੰ ਮਿਲਦੇ ਹਾਂ, ਇਹਨਾਂ ਬਾਰੇ ਪੁੱਛਦੇ ਹਾਂ, ਇਹਨਾਂ ਦੁੱਖ ਦਰਦ ਪੁੱਛਦੇ ਹਾਂ, ਮਤਲਬ ਕੀ ਤੁਹਾਡਾ ਅੱਗੇ ਨਾਲੋਂ ਕਿੱਤਾ ਇਹ ਘਟ ਗਿਆ ਹੈ, ਵੱਧ ਗਿਆ ਹੈ। ਹਾਲਾਂਕਿ ਮੈਨੂੰ ਪਤਾ ਹੀ ਘਟ ਗਿਆ ਕਿਉਂਕਿ ਪਿੰਡਾਂ 'ਚ ਰੂੜੀਆਂ ਨਹੀਂ ਰਹੀਆਂ।
ਬਹੁਤ ਹੀ ਘੱਟ ਗਿਆ। ਇੱਥੇ ਦੇਖ ਲਓ ਜੀ, ਇੱਥੇ ਡੰਗਰ ਬੰਨ੍ਹੇ ਰਹਿੰਦੇ ਸੀਗੇ।
ਬੰਨ੍ਹੇ ਰਹਿੰਦੇ ਸੀਗੇ।
10-10, 15-15, 20-20, ਇੱਥੇ ਹੁਣ ਉਹ ਥਾਂ ਦਰਖਤ ਹੀ ਨਹੀਂ ਹੈਗੇ ਜੀ।
ਔਰ ਮੇਰਾ ਖਿਆਲ ਹੈ ਜਿਵੇਂ ਇਹ ਸਾਡਾ ਛੱਪੜ ਹੈ, ਹੈ ਨਾ, ਇਹ ਮੱਝਾਂ ਨੂੰ ਤਰਸ ਗਿਆ।
ਇੱਥੇ ਹੁਣ ਭਰਿਆ ਹੁੰਦਾ।
ਹਾਂ, ਭਰਿਆ ਹੁੰਦਾ, ਮੱਝਾਂ ਮਤਲਬ ਸ਼ਾਮੀਂ ਬਹੁਤ ਹੁੰਦੀਆਂ ਸੀ।
ਇੱਕ ਮੈਂਸ ਵੀ ਨਹੀਂ ਹੈਗੀ ਜੀ।
ਇੱਕ ਮੱਝ ਵੀ ਨਹੀਂ ਹੈਗੀ, ਔਰ ਕਈ ਕਈ ਦਿਨ ਵੜਦੇ ਨਾ ਹੀ ਕੋਈ ਮੇਰੇ ਖਿਆਲ ਤੇ ਮੱਝ ਲਿਆਉਂਦਾ ਹੋਣਾ, ਹੈ ਨਾ? ਮਤਲਬ ਇਹ ਚੀਜ਼ ਕਮਾਲ ਦੀ ਹੈ ਵੀ ਮਤਲਬ ਕਿੰਨਾ ਕੰਮ ਘਟ ਗਿਆ ਹੈ, ਹੈ ਨਾ? ਹਾਂ। ਹਾਂਜੀ। ਇੱਕ ਕੱਟਾ ਮਤਲਬ ਕਿੰਨੇ ਕੁ ਦਾ, ਜਿਵੇਂ ਸਾਲ ਬਾਅਦ ਮੱਝ ਮਗਰੋਂ ਹਟ ਜਾਂਦਾ ਹੈ, ਦੁੱਧ ਪੀਣੋਂ ਹਟ ਜਾਂਦਾ ਹੈ, ਤਾਂ ਕਿੰਨੇ ਕੁ ਦਾ ਕਹਿ ਸਕਦੇ ਹੋ ਤੁਸੀਂ?
ਇਹ ਜੀ ਦੇਖੋ ਦੇਖ ਹੈ।
ਅੱਛਾ।
ਕੱਟਾ 2000 ਦਾ ਵੀ ਮਿਲਦਾ, 1500 ਦਾ ਵੀ ਮਿਲਦਾ।
ਅੱਛਾ, 2000 ਦਾ ਅੱਛਾ, ਕੱਟੇ
ਸਾਲ ਦਾ ਕੱਟਾ 30,000 ਦਾ ਵੀ ਲੈਂਦੇ ਆ ਜੀ, 20 ਦਾ ਵੀ ਲੈਂਦੇ ਆ।
ਅੱਛਾ।
ਠੀਕ ਹੈ, ਦੇਖੋ ਦੇਖ ਵਿਕਦਾ ਜੀ, ਜਿਵੇਂ ਆਪਾਂ ਦੁੱਧ ਪਿਆਵਾਂਗੇ, ਇਹਦੀ ਸੇਵਾ ਕਰਾਂਗੇ, ਓਕੇ, ਇਸ ਹਿਸਾਬ ਨਾਲ ਹੀ ਅੱਗੇ ਵਧਣਾ। ਜੇ ਆਪਣੇ ਦੀ ਲਾ ਲਓ, ਅੱਛਾ, ਜੇ ਆਪਾਂ ਚੰਗਾ ਖਾਵਾਂ ਪੀਵਾਂਗੇ, ਚੰਗੀ ਸਿਹਤ ਬਣੂਗੀ। ਹਾਂ। ਠੀਕ ਹੈ, ਐਂ ਇਹਨਾਂ ਦਾ ਜੀ।
ਔਰ ਮੇਰਾ ਖਿਆਲ ਲਾਲਚ ਇੰਨਾ ਵੱਧ ਗਿਆ, ਕੱਟੇ ਨੂੰ ਥੋੜ੍ਹਾ ਬਹੁਤ ਪਿਲਾਇਆ ਜਾਂਦਾ, ਜਦੋਂ ਹਰਾ ਖਾਣ ਜੋਗਾ ਹੋ ਜਾਂਦਾ, ਫਿਰ ਥੋੜ੍ਹਾ ਬਹੁਤ ਹੀ ਪਿਲਾਇਆ ਜਾਂਦਾ ਨਾ ਕੱਟੇ ਨੂੰ।
ਬਹੁਤ ਜੀ, ਕੋਈ ਪਿਆਂਦਾ।
ਹਾਂ, ਕੱਟੇ ਦਾ ਹੱਕ ਮਾਰਿਆ ਜਾਂਦਾ ਹੈ, ਕਹਿ ਸਕਦੇ ਹੋ?
ਹਾਂਜੀ, ਉਹ ਤਾਂ ਮਰਦਾ ਹੀ ਹੈ, ਸਾਡਾ ਵੀ ਮਰਦਾ। ਹਾਂ। ਕੱਟਾ ਚੰਗਾ ਦੁੱਧ ਪੀਊ, ਚੰਗਾ ਮੋਟਾ ਹੋਊ, ਚੰਗੀ ਜਾਨ ਆਊ ਉਹਦੇ 'ਚ।
ਚਲੋ।
ਹੁਣ ਉਹ ਡੰਗਰ ਹੀ ਨਹੀਂ ਰਹੇ ਪਹਿਲਾਂ ਵਾਲੇ, ਮੱਝਾਂ ਕੱਟੇ ਹੀ ਨਹੀਂ ਰਹੇ ਪਹਿਲਾਂ ਵਾਲੇ। ਤੇ ਪਾਉਂਦੇ ਤਾਂ ਹੈ ਨਹੀਂ ਕੁਛ।
ਤੁਸੀਂ ਕਿੱਥੋਂ ਤੱਕ ਮਤਲਬ ਜਾਂਦੇ ਹੋ, ਮਤਲਬ ਕੱਟੇ ਖਰੀਦਣ ਜਾਂ ਇਹ ਮਾਲ ਖਰੀਦਣ?
ਸਾਡੇ ਲਵੇ ਤਾਂ ਜੀ ਇਹ ਪੀਟਰ ਰੇੜਾ, ਅਸੀਂ ਤਾਂ ਲੋਕਲ ਹੀ ਰਹਿਣਾ।
ਅੱਛਾ, ਲੋਕਲ ਹੀ ਰਹਿਣਾ ਹੈ।
30 ਕਿਲੋ ਦੇ ਆਸ-ਪਾਸ।
30 ਕਿਲੋਮੀਟਰ
ਦੇ ਆਸ-ਪਾਸ ਰਹਿੰਦੇ ਹਾਂ ਜੀ ਅਸੀਂ। ਅੱਛਾ। 30-25 ਕਿਲੋਮੀਟਰ।
ਐਦਾਂ ਤਾਂ ਨਹੀਂ ਹੈ ਕੋਈ ਏਰੀਆ ਵੰਡਿਆ ਵੀ ਤੁਹਾਡੇ ਦੂਜੇ ਸੱਜਣ ਹੋਰ ਕਿਤੇ ਜਾਂਦੇ ਹੋਣ ਜਾਂ ਇੱਧਰ, ਐਦਾਂ ਦੇ ਜਿੱਥੇ ਮਰਜ਼ੀ ਜਾ ਸਕਦਾ ਹੈ?
ਜਿੱਥੇ ਮਰਜ਼ੀ।
ਔਰ ਨੰਗਲ ਕੋਈ ਖਾਸ ਦਿਨ ਹੈ ਜਿੱਦੇ ਮੰਡੀ ਲੱਗਦੀ ਹੈ ਜਾਂ ਕੋਈ ਜਿੱਦੇ ਮਰਜ਼ੀ?
ਡੇਲੀ ਲੱਗਦੀ ਹੈ ਜੀ ਇੱਕ।
ਅੱਛਾ, ਡੇਲੀ ਲੱਗਦੀ ਹੈ।
ਵੀਰਵਾਰ ਦੀ ਛੁੱਟੀ ਹੁੰਦੀ ਹੈ।
ਅੱਛਾ, ਵੀਰਵਾਰ ਛੁੱਟੀ ਉਹ ਕਿਉਂ ਕਰਦੇ ਹੋ?
ਉਹ ਕੋਈ ਹੋਊਗਾ ਜੀ ਮੁਸਲਮਾਨਾਂ ਦਾ ਅੱਗੇ ਤੋਂ ਚੱਲਦਾ।
ਅੱਛਾ, ਧਾਰਮਿਕ ਮਤਲਬ ਕੋਈ ਉਹਦੇ ਪਿੱਛੇ ਉਹ ਹੈ। ਠੀਕ ਹੈ, ਠੀਕ ਹੈ। ਚਲੋ, ਬੜੀ ਮਿਹਰਬਾਨੀ। ਤਾਂ ਨਿੱਕਾ ਜੀ, ਔਰ ਤੁਹਾਡਾ ਨਾਮ ਕੀ ਸੀ ਜੀ?
ਰਾਜਾ ਜੀ।
ਰਾਜਾ ਜੀ, ਤੁਹਾਡੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਾਂ ਗੱਲਾਂ ਬਾਤਾਂ ਕੀਤੀਆਂ। ਹੋਰ ਸਾਡੇ ਲਾਇਕ ਕੋਈ ਸੇਵਾ ਚਾਹ ਪਾਣੀ ਦੱਸੋ ਜੇ ਹੈ ਤਾਂ।
ਬਸ।
ਤਾਂ ਤੁਸੀਂ ਆਏ ਸਾਡੇ ਪਿੰਡ 'ਚ, ਬੜੀ ਮਿਹਰਬਾਨੀ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਚਾਹੁੰਦਾ ਸੀ ਕਈ ਦਿਨਾਂ ਦਾ ਮੈਂ ਵੀ ਇਹੋ ਜਿਹੇ ਪਾਤਰਾਂ ਦੇ ਬਾਰੇ ਕਿਹਾ ਜਾਵੇ ਜੋ ਸਮਾਜ ਦਾ ਤਰੱਕੀ ਵਿੱਚ ਹਿੱਸਾ ਪਾ ਰਹੇ ਨੇ। ਠੀਕ ਹੈ ਜੀ, ਬੜੀ ਮਿਹਰਬਾਨੀ।